ਗੁਰਦਾਸਪੁਰ ਦੇ ਦੀਨਾਨਗਰ ਖੇਤਰ ਅਧੀਨ ਪੈਂਦੇ ਮਕੌੜਾ ਪੱਤਣ ਨੇੜੇ ਜਿੱਥੇ ਉੱਜ ਅਤੇ ਰਾਵੀ ਦਰਿਆਵਾਂ ਦਾ ਮਿਲਣ ਹੁੰਦਾ ਹੈ, ਉੱਥੇ ਕਿਸੇ ਫੈਕਟਰੀ ਵੱਲੋਂ ਜ਼ਹਿਰੀਲਾ ਕੈਮੀਕਲ ਦਰਿਆ ਵਿੱਚ ਸੁੱਟੇ ਜਾਣ ਕਾਰਨ ਹਜ਼ਾਰਾਂ ਦੀ ਗਿਣਤੀ ਵਿੱਚ ਮੱਛੀਆਂ ਮਰ ਗਈਆਂ ਨੇ। ਦਰਿਆ ਦੇ ਕੰਢੇ ਮੱਛੀਆਂ ਦੇ ਢੇਰ ਲੱਗਣ ਕਾਰਨ ਇਲਾਕੇ ਵਿੱਚ ਬਦਬੂ ਫੈਲ ਚੁੱਕੀ ਹੈ, ਜਿਸ ਨਾਲ ਉੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਮੁਸ਼ਕਲ ਆ ਰਹੀ ਹੈ ਅਤੇ ਸਥਾਨਕ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ। ਸਰਦੀਆਂ ਦੇ ਮੌਸਮ ਵਿੱਚ ਜਿੱਥੇ ਮੱਛੀ ਦੀ ਮੰਗ ਵੱਧ ਜਾਂਦੀ ਹੈ, ਉੱਥੇ ਹੀ ਇਸ ਤਰ੍ਹਾਂ ਕੈਮੀਕਲ ਯੁਕਤ ਪਾਣੀ ਕਾਰਨ ਮਰੀਆਂ ਮੱਛੀਆਂ ਲੋਕਾਂ ਦੀ ਸਿਹਤ ਲਈ ਵੱਡਾ ਖਤਰਾ ਬਣ ਸਕਦੀਆਂ ਨੇ। ਸਥਾਨਕ ਲੋਕਾਂ ਨੇ ਇਸ ਘਟਨਾ ਤੇ ਡੂੰਘੇ ਦੁੱਖ ਅਤੇ ਰੋਸ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਕਿਹਾ ਕਿ ਕੁਝ ਫੈਕਟਰੀਆਂ ਵੱਲੋਂ ਆਪਣੇ ਮੁਨਾਫੇ ਲਈ ਦਰਿਆਈ ਪਾਣੀ ਨੂੰ ਪਲੀਤ ਕੀਤਾ ਜਾ ਰਿਹਾ ਹੈ, ਜੋ ਜਲ ਜੀਵਾਂ ਲਈ ਮੌਤ ਦਾ ਕਾਰਨ ਬਣ ਰਿਹਾ ਹੈ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਅਤੇ ਸਬੰਧਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਸ ਦੀ ਜਾਂਚ ਕੀਤੀ ਜਾਵੇ ਅਤੇ ਦੋਸ਼ੀ ਫੈਕਟਰੀ ਮਾਲਕਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਭਵਿੱਖ ਵਿੱਚ ਅਜਿਹੀ ਘਟਨਾ ਨਾ ਵਾਪਰੇ।
ਰਾਵੀ ਦਰਿਆ 'ਚ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਮੱਛੀ ਮਰਨ ਡਈ ਹੈ ਜੀ। ਪਤਾ ਨਹੀਂ ਇਹ ਕੀ ਹੋ ਗਿਆ ਜੀ, ਜਾਂ ਕਿਸੇ ਨੇ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਫੈਕਟਰੀ ਦਾ ਪਾਣੀ ਪਿਆ ਵਿੱਚ ਗੰਦਾ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੱਪ ਜੋ ਜ- ਜੀਵ ਜੰਤੂ ਸਾਰਾ ਮਰ ਗਿਆ ਜੀ, ਮੱਛੀ ਵੀ ਮਰ ਗਈ ਹੈ ਜੀ। ਅਤੇ ਇਨਸਾਨਾਂ ਵਿੱਚ ਵੀ ਇਹ ਬਿਮਾਰੀ ਫੈਲਣ ਦਾ ਖਤਰਾ, ਕਿਉਂਕਿ ਮੱਛੀ ਜਦੋਂ ਤਾਜ਼ੀ ਮਰਦੀ ਸੀ ਕੱਲ੍ਹ ਪਰਸੋਂ ਦੇ ਲੋਕੀ ਫੜ ਫੜ ਕੇ ਘਰਾਂ ਨੂੰ ਲੈ ਗਏ, ਲੋਕਾਂ ਨੇ ਖਾਧੀ, ਲੋਕਾਂ ਨੇ ਵੇਚੀ, ਬਹੁਤ ਜ਼ਿਆਦਾ ਬਿਮਾਰੀ ਫ- ਫੈਲਣ ਦਾ ਵੀ ਖਤਰਾ।